ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚ ਐਫ ਬੈੜ ਤਾਜੀ ਸੂਈ ਵੀ ਸੇਲ ਆ, ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਪਿੰਡ ਖੁੱਡੀ ਖੁਰਦ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ ਜੀ।
ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ।
ਚੌਂਹਠ।
ਜਿਹੜਾ ਆਪਾਂ ਬੈੜ ਦੇਖੀ ਹੈ ਨਾ, ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ, ਮਗਰ ਬੱਚੀ ਹੈ ਜੀ।
ਤੇ ਮਗਰ ਆ ਗਈ ਇਹਦੇ ਬੱਚੀ ਹਨਾ? ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਦਸਵਾਂ ਦਿਨ ਆ ਵੀਰੇ।
ਜੇਰ ਚ ਓਕੇ ਆ?
ਮੈਂ ਕਿਹਾ ਜਮਾ ਓਕੇ।
ਦੁੱਧ ਕਿੰਨਾ ਹੁਣ?
ਦੁੱਧ ਹੁਣ ਹੈਗਾ ਜੀ ਇਹ ਚੌਵੀ ਲੀਟਰ, ਤੇਈ ਹੋਵੇ ਚੌਵੀ ਹੋਵੇ ਇੱਥੇ ਦੁੱਧ।
ਕਹਿਣ ਦਾ ਭਾਵ ਵੀਹ ਲੀਟਰ ਤੋਂ ਪਾਰ ਆਪਾਂ ਬਣਾ ਕੇ
ਵੀਹ ਲੀਟਰ ਪਰ ਤੇਈ ਚੌਵੀ ਲੀਟਰ ਹੈਗਾ ਵੀਰੇ ਹੁਣ ਤਿਆਰ ਆ।
ਦੋ ਟਾਈਮ ਚਵਾ ਕੇ ਦੇਵਾਂਗੇ।
ਮੈਂ ਕਹਿੰਦਾ ਦੋ ਟਾਈਮ ਚਵਾ ਕੇ। ਹਾਂ
ਠੀਕ ਹੈ, ਹੁਣ ਆਪਾਂ ਬੱਚਾ ਲਾਇਆ, ਬੈੜ ਪਸਮਾ ਚ ਆ ਗਈ, ਬੱਚਾ ਬੰਨਣ ਨਾਲ ਮੂਰੇ ਹਨਾ।
ਹਾਂ ਹਾਂ ਤਾਰਾ ਓਕੇ ਵੀਰੇ, ਮਾਰ ਕੇ ਦਿਖਾ ਦਿੰਨੇ।
ਤੇ ਧਾਰਾ ਧੂਰਾ ਕਿਵੇਂ? ਸੋ ਵੀਰੋ ਧਾਰਾ ਦੇਖ ਸਕਦੇ ਹੋ ਬੈੜ ਦੀਆਂ, ਬੱਚਾ ਲਾਤਾ ਆਪਾਂ ਪਸਮਾਤ ਦੀ ਬੈੜ, ਤੇ ਵੀਡੀਓ ਪਾਉਣ ਦਾ ਟਾਈਮ ਤੇ ਆਪਣਾ ਦੁਪਹਿਰ ਦਾ ਹੋਊਗਾ। ਸੋ ਦੇਖੋ ਜਮਾ ਸਾਫ ਸੁਥਰਾ ਚੋਣਾ, ਮੋਟਾ ਮੋਟਾ। ਕਹਿੰਦਾ ਬਾ ਚੋਣ ਵਾਲੇ ਪਾਸੋਂ ਨਹੀਂ ਬੰਦਾ ਫੇਰ ਕਰਦਾ ਕਿਸੇ ਪਾਸੋਂ।
ਹਾਂ ਪੂਰੀ ਵਧੀਆ ਵੀਰੇ, ਹੱਥੇ ਚਵਾਈ ਵਾਲਾ ਥਾਣਾ, ਬਹੁਤ ਟੌਪ ਦਾ ਥਾਣਾ।
ਠੀਕ ਹੈ, ਚਵਾਈ ਦੇਖੋ ਪੂਰੀ ਮੋਟੀ ਮੋਟੀ ਕਰਨ ਵਰਗੀ ਹਨਾ। ਆਪਾਂ ਕਹਿੰਦਾ ਭਾਵ ਗਿਆਰਾਂ ਡੱਬੇ ਟਾਈਮ ਦੇ ਬੰਦੇ ਨੂੰ ਬਣਾ ਕੇ ਦੇ ਸਕਦੇ
ਹਾਂ ਹਾਂ ਮਣਿਆ ਕੇ ਦੇਵਾਂਗੇ ਵੀਰੇ, ਆਪਾਂ ਕਿਹੜਾ ਕੋਈ ਵਪਾਰ ਕਰਦੇ ਆ, ਘਰੇਲੂ ਕੰਮ ਆ ਸਾਡਾ ਤਾਂ।
ਹਾਂ। ਇੱਕ ਬੈੜਾ ਪੌਦੇ ਵਿੱਚ ਇੱਕ ਹੁਣ ਵੇਚਣੀ ਆ।
ਹਾਂ ਹਾਂ
ਠੀਕ ਹੈ, ਬਸ ਠੀਕ ਹੈ, ਧਾਰਾ ਤੋਂ ਓਕੇ ਆ। ਰੇਟ ਇਹਦੇ ਵੇਚਣ ਵਾਲਾ ਕੀ ਰੱਖਿਆ?
ਰੇਟ ਵੀਰੇ ਇਹਦਾ ਲੈਣ ਦੇਣਾ ਇੱਕ ਲੱਖ ਬਾਈ ਹਜ਼ਾਰ ਦੀ ਦੇਣੀ, ਮਾੜਾ ਮੋਟਾ ਮਾਣ ਤਾਣ ਕਰਦੇ ਆਂ।
ਮਾਨਤਾਨ ਕਰ ਦਾਂਗੇ, ਤੋਰ ਦੇ ਬਾਹਰ ਨੂੰ।
ਤੋਰ।
ਇੱਕ ਲੱਖ ਬਾਈ ਹਜ਼ਾਰ ਦੇ ਵਿੱਚੋਂ ਬੈੜ ਮੌਕੇ ਤੇ ਨਰਮ ਹੋ ਜੂ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਭਲੀ ਵੀ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਫੁੱਲ ਜਿੰਦ ਜਾਨ ਵੱਡੀ ਫੁੱਲ ਆ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਮੋੜ ਲੈ ਵੀਰੇ। ਇੱਕ ਲੱਖ ਬਾਈ ਹਜ਼ਾਰ ਰੁਪਏ ਕੀਮਤ ਆ। ਜੇਰ ਜੱਪਾ ਧਾਰ ਦਾ ਭਾਅ ਕਿਆ ਬਾਈ ਲੀਟਰ ਦੁੱਧ, ਗਿਆਰਾਂ ਲੀਟਰ ਦੁੱਧ ਪਰ ਟਾਈਮ ਦਾ ਮਿਣ ਕੇ ਦੇਵਾਂਗੇ ਜਮਾ।
ਹਾਂ ਹਾਂ ਮਿਣ ਕੇ ਦੇਵਾਂਗੇ ਵੀਰੇ।
ਸੌਦਾ ਕਰ ਲਏ ਕੋਈ ਵੀਰ, ਦੋ ਟਾਈਮ ਚਵਾ ਦਾਂਗੇ।
ਹਾਂ ਦੋ ਟਾਈਮ ਚਵਾ ਕੇ ਦੇ ਦੇਵਾਂਗੇ।
ਤੇ ਮਗਰ ਆ ਗਈ ਬੱਚੀ। ਨੰਬਰ ਬੋਲ ਦਿਓ ਦੁਬਾਰੇ ਆਪਣਾ।
ਮਗਰ ਬੱਚੀ ਹੈ। ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ ਜੀ।
ਸੋ ਸਾਰੇ ਪਾਸੇ ਓਕੇ ਆ, ਫੁੱਲ ਵੱਡੀ ਆ, ਕੋਈ ਵੀਰ ਛੋਟੀ ਨਾ ਮੰਨੇ। ਤੇ ਥਣ ਸੋਹਣਾ ਹੱਥੀ ਚਵਾਈ ਵਾਲਾ। ਕਹਿੰਦਾ ਬਾਬਾ ਅੰਦਾਜ਼ਾ ਜਾਂ ਫਿਰ ਚੱਲੂ ਤੀਹ ਦੇ ਲਵੇ ਲਾਉਣੇ ਜੀ।
ਤੀਹ ਤੋਂ ਤਾਂ ਬਾਹਰ ਚੱਲੂ ਵੀਰੇ ਇਹ ਵੈੜ, ਜਿਹਦੇ ਥੱਲੇ ਹੁਣ ਤੇਈ ਚੌਵੀ ਲੀਟਰ ਦਸਵੇਂ ਦਿਨ ਅੱਜ ਤਿਆਰ ਆ, ਵੱਧ ਚੱਲੂ ਇਹਨੂੰ।
ਕਹਿੰਦਾ ਪਾਪਾ ਕਹਿੰਦੇ ਤੀਹ ਮੰਨ ਕੇ ਲੈ ਲੈ ਬੰਦਾ ਵੀ।
ਹਾਂ ਤੀਹ ਮੰਨ ਕੇ ਲੈ ਲੈ, ਚੌਂਤੀ ਪੈਂਤੀ ਲੀਟਰ ਦੁੱਧ ਦੇਣ ਦੀ ਉਮੀਦ ਆ ਮੈਨੂੰ।
ਠੀਕ ਆ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।